ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਪੰਜਾਬ ਸਰਕਾਰ ਵੱਲੋਂ ਹਰ ਹਲਕੇ ਵਿੱਚ ਨਵੇਂ ਖੇਡ ਮੈਦਾਨ ਬਣਾਏ ਜਾ ਰਹੇ ਹਨ ਇਸ ਦੇ ਤਹਿਤ ਹਲਕਾ ਅਧਾਇਕ ਗੁਰਦੇਵ ਸਿੰਘ ਦੇਵਮਾਨ ਨੇ 10 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਖੇਡ ਗਰਾਊਂਡ ਅਤੇ ਨਵੀਆਂ ਬਣਨ ਵਾਲੀਆਂ ਸੜਕਾਂ ਦਾ ਉਦਘਾਟਨ ਕੀਤਾ ਇਸ ਮੌਕੇ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਹਲਕੇ ਦੀਆਂ 43 ਸੜਕਾਂ ਉੱਪਰ 34 ਕਰੋੜ ਰੁਪਏ ਦੇ ਪਿੰਡ ਦੇ ਵਿੱਚ ਅੱਜ ਖੇਡ ਗਾਉਂ ਦਾ ਉਦਘਾਟਨ ਕੀਤਾ ਜੀ ਇਹ ਤਕਰੀਬਨ 23 ਲੱਖ ਰੁਪਏ ਦੀ ਲਾਗਤ ਨਾਲ ਇਹ ਖੇਡ ਗਾਉਂ ਜਿਹੜਾ ਜੀ ਮਾਰਚ 2026 ਤੱਕ ਬਣ ਕੇ ਤਿਆਰ ਹੋ ਜਾਣਾ ਉਹਦਾ ਉਦਘਾਟਨ ਕੀਤਾ ਹੈ ਔਰ ਇਸ ਤੋਂ ਇਲਾਵਾ ਪਿੰਡ ਨੂੰ ਅਸੀਂ ਜੀ ਵੱਖਰੇ ਤੌਰ ਤੇ ਜਿਵੇਂ ਪਿੰਡ ਸਾਫ਼ ਰਹੇ ਉਹਦੇ ਲਈ ਕੂੜਾਦਾਨ ਠੀਕ ਹੈ ਜੀ ਤੇ ਸਟਰੀਟ ਲਾਈਟਾਂ ਇੱਕ ਅਸੀਂ ਬੋਰ ਜਿਹੜਾ ਜਿ ਉਹਦੇ ਲਈ ਪੈਸੇ ਹੋਰ ਦਿੱਤੇ ਨੇ ਬੋਰ ਤੇ ਪਾਈਪ ਲੈਂਡ ਪਾਉਣ ਵਾਸਤੇ ਦੇ ਘਰਾਂ ਦੇ ਵਿੱਚ ਪਾਣੀ ਜਾਂਦਾ ਤੇ ਕੁੱਲ ਮਿਲਾ ਕੇ ਅਸੀਂ ਉਹਦਾ ਤਕਰੀਬਨ 3.15 ਲੱਖ ਰੁਪਏ ਦੀ ਗ੍ਰਾਂਟ ਅਸੀਂ ਹੋਰ ਦਿੱਤੀ ਆ ਤਾਂ ਕਿ ਪਿੰਡ ਜਿਹੜਾ ਵੱਡਾ ਪਿੰਡ ਹੈ ਪ੍ਰਧਾਨ ਸਭਾ ਨਾਬਾ ਦਾ ਇਹਦੇ ਵਿੱਚ ਸਾਰੇ ਕੰਮ ਹੋ ਸਕਣਗੇ ਜਦੋਂ ਆਪਣੇ ਕੋਲ ਚੰਗੇ ਖੇਡ ਗਰਾਊਂਡ ਹੋਣਗੇ ਮੈਂ ਬਹੁਤ ਵਾਰੀ ਆ ਇੱਥੇ ਖੇਡਾਂ ਹੁੰਦੀਆਂ ਨੇ ਹਰ ਇੱਕ ਸਾਲ ਤਾਂ ਮਨ ਦੇ ਵਿੱਚ ਹੁੰਦਾ ਵੀ ਸੱਚੇ ਪਾਤਸ਼ਾਹ ਮੌਕਾ ਦਾ ਵੀ ਇੱਕ ਸ਼ਾਨਦਾਰ ਖੇਡ ਗ라운 ਬਣਾਈਏ ਹੁਣ ਸਮਾਂ ਆ ਗਿਆ ਜਿੱਦੋਂ ਤੁਹਾਡੇ ਕੋਲੇ ਅੱਛੇ ਟ੍ਰੇਨਰ ਚੰਗੇ ਖੇਡ ਗ라운 ਹੋਣਗੇ ਤਾਂ ਬੱਚੇ ਫਿਰ ਨਸ਼ਿਆਂ ਵਾਲੇ ਪਾਸੇ ਨਹੀਂ ਜਾਣਗੇ ਸਵੇਰੇ ਸ਼ਾਮ ਬਜ਼ੁਰਗ ਜਿਹੜੇ ਆ ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਸੈਰ ਕਰ ਸਕਦੀਆਂ ਨੇ ਘਾ ਲੱਗਿਆ ਹੋਊਗਾ ਬੂਟੇ ਲੱਗੇ ਹੋਣਗੇ ਵਾਸ਼ਰੂਮ ਬਣੇ ਹੋਣਗੇ ਅੰਦਰ ਟਰੈਕ ਬਣਿਆ ਹੋਊਗਾ ਘੁੰਮਣ ਫਿਰਨ ਵਾਸਤੇ ਤੇ ਬਹੁਤ ਹੀ ਸ਼ਾਨਦਾਰ ਕਨਸੈਪਟ ਜਿਹੜਾ ਅਸੀਂ ਲੈ ਕੇ ਆਏ ਆ ਵਿਧਾਨ ਸਭਾ ਨਾਭਾ ਦੇ ਵਿੱਚ 27 ਟੌਪ ਕਲਾਸ ਖੇਡ ਗ라운 ਬਣ ਰਿਹਾ ਜਿਹਦੇ ਵਿੱਚ ਕਰਾਲੇ ਦਾ ਇਸ ਤੋਂ ਲੱਗ ਹੋਰ ਕਿਹੜੇ ਡਵੈਲਪਮੈਂਟ ਦੇ ਕੰਮ ਨਹੀਂ ਜਾਂਦਾ ਅਸੀਂ ਜਿਹਨੇ ਸਿਚੀਆਲ ਮਾਡਲ ਦੀ ਥਾਪਰ ਮਾਡਲ ਅਸੀਂ ਉਹ ਬਹੁਤ ਸਾਰੇ ਪਿੰਡਾਂ 'ਚ ਬਣ ਕੇ ਤਿਆਰ ਹੋ ਗਿਆ ਅਸੀਂ ਕਕਰਾਲਾ ਦੇ ਵਿੱਚ ਵੀ ਉਹ ਕਰਾਂਗੇ ਅਸੀਂ ਤੇ ਖੇਡ ਪਾਉਣ ਮੈਂ ਦੱਸ ਹੀ ਦਿੱਤੇ ਨੇ ਜੀ ਸੜਕਾਂ ਜਿਹੜੀਆਂ ਨੇ 42 ਸੜਕਾਂ ਆਲਮੋਸਟ ਨਾਬਾ ਹਲਕੇ ਦੇ ਵਿੱਚ ਜਿਹਦਾ ਟੈਂਡਰ ਲੱਗ ਚੁੱਕਿਆ ਕੰਮ ਚੱਲ ਰਿਹਾ ਅੱਜ ਵੀ ਮੈਂ ਉਦਘਾਟਨ ਕੀਤਾ ਜੀ ਲੋਹੜਾਂ ਤੋਂ ਲੈ ਕੇ ਹੀਰਾ ਪੈਲਸ ਉਹ ਨਾਬਾ ਰੋਟੀ ਵਾਲੇ ਪੁਲਾਂ ਤੱਕ ਉਹਦਾ ਉਦਘਾਟਨ ਮੈਂ ਕਰਕੇ ਆਂ ਡੇਢ ਕੋਨੇ ਦੋ ਕਿਲੋਮੀਟਰ ਦੀ ਸੜਕ ਹੈ ਤੇ ਬਾਕੀ ਸੜਕਾਂ ਦਾ ਕੰਮ ਜਿਹੜਾ ਬਹੁਤ ਤੇਜ਼ੀ ਨਾਲ ਚੱਲ ਰਿਹਾ ਤੇ ਪਿਛਲੇ ਹਫਤੇ ਹੀ ਮੈਂ 28 ਨਵੀਆਂ ਸੜਕਾਂ ਜਿਹੜੀਆਂ ਪਹਿਲੀ ਵਾਰ ਬਣੀਆਂ ਨੇ ਕੱਚੇ ਰਸਤੇ ਨੇ ਜੀ ਉਹਦੀ ਪ੍ਰਪੋਜ਼ਲ ਬਣਾ ਕੇ ਵੀ ਭੇਜੀ ਆ ਮਕਸਦ ਹੈ ਜੀ ਕਿ ਨਾਬਾ ਹਲਕਾ ਜਿਹੜਾ ਜਿਹੜਾ ਬਹੁਤ ਪਛੜਿਆ ਰਿਹਾ ਕਈ ਕੰਮਾਂ ਕਰਕੇ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਰਕੇ ਉਹ ਸਾਰੇ ਕੰਮ ਠੀਕ ਕਰਕੇ ਨਾਬੇ ਨੂੰ ਇੱਕ ਮਾਡਲ ਦਾ ਵਿਧਾਨ ਸਭਾ ਹਲਕਾ ਬਣਾਇਆ ਜਾਵੇ ਜੀ ਸਾਰਾ ਅਸੀਂ ਬਹੁਤ ਧੰਨਵਾਦ ਕਰਦੇ ਆਂ ਪੰਜਾਬ ਸਰਕਾਰ ਦਾ ਸਰਦਾਰ ਵਿਦੇਸ਼ ਸਿੰਘ ਦੇਮਨ ਐਮ ਐਲ ਏ ਨਾਬਾ ਸੋ ਸਾਨੂੰ ਅੱਜ ਜੋ ਗ੍ਰਾਂਟ ਆਈ ਹੈ ਗ੍ਰਾਊਂਡ ਦੀ ਸਾਨੂੰ ਪੂਰਾ ਵਿਸ਼ਵਾਸ ਆ ਵੀ ਸਾਨੂੰ ਕੁਝ ਟਾਈਮ ਦੇ ਵਿੱਚ ਸਾਡਾ ਇਹ ਕੰਮ ਕੰਪਲੀਟ ਹੋ ਜਾਊਗਾ ਕਿੰਨੇ ਲੱਖ ਦੀ ਗ੍ਰਾਂਟ ਨਾਲ ਇਹ ਸਟੇਟ ਬਣੇ ਕਿੰਨਾ ਵੀ ਲੱਖ 26 ਲੱਖ ਰੁਪਏ ਹੋਰ ਇਸ ਤੋਂ ਇਲਾਵਾ ਕੀ ਕੀ ਜਿਹੜਾ ਹੈਗਾ ਕਹਿ ਕੇ ਗਏ ਅੰਦਰੋਂ ਇਸ ਤੋਂ ਪਾਣੀ ਦਾ ਟੈਂਕਰ ਹੋ ਗਿਆ ਜੀ ਆਪਣਾ ਸੋ ਅੱਗ ਬੁਝਾਉਣ ਵਾਸਤੇ ਕਿਸੇ ਨੇ ਵੀ ਕੰਮ ਆ ਸਕਦਾ ਤੇ ਇੱਕ ਫਰਿੱਜ ਹੋ ਗਿਆ ਆਪਣਾ ਥਲੋਈ ਨੰਗਣ ਵਾਲਾ ਜੀ ਲਾਈਟਾਂ ਸੀ ਲਾਈਟਾਂ ਜੀ ਟੂ ਵੈਲ ਹੋ ਗਈ ਕੀ ਲੱਗਦਾ ਕਿੰਨੀ ਕੁ ਡਵੈਲਪਮੈਂਟ ਹੋ ਚੁੱਕਿਆ ਕੀ ਕੀ ਹੁਣ ਬਾਕੀ ਰਹਿ ਗਿਆ ਕੰਮ ਨਹੀਂ ਸਰ ਵਧੀਆ ਕਰ ਰਹੀ ਹੈ ਸਰਕਾਰ ਕੰਮ ਐਸੀ ਗੱਲ ਨਹੀਂ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਵੀ ਪੂਰਾ ਵਧੀਆ ਕੰਮ ਕਰ ਰਹੀ ਹੈ ਜਿਹੜੇ ਕੰਮ ਰਹਿ ਗਏ ਉਹ ਬਹੁਤ ਜਲਦ ਹੋਣਗੇ ਜੀ ਹਾਂ ਸਾਡਾ ਪਿੰਡ ਨਾਪੇ ਚ ਪੈਂਦਾ ਜੀ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋ ਰਿਹਾ ਸਾਡੇ ਸ਼ਹਿਰ ਚ ਬਹੁਤ ਵਿਕਾਸ ਕਰੀ ਹੈ ਸਰਕਾਰ ਸਰਦਾਰ ਦੇਵ ਸਿੰਘ ਪਾਨ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਨੂੰ ਗ੍ਰਾਂਟ ਦੇ ਕੇ ਕਹਨੇ ਗਰਾਊਂਡ ਵਾਸਤੇ ਤੇ ਇਸ ਤੋਂ ਇਲਾਵਾ ਸਾਨੂੰ 15 ਲੱਖ ਰੁਪਇਆ ਹੋਲ ਡਵੈਲਪਮੈਂਟ ਵਾਸਤੇ ਦੇਖੇ ਗਏ ਨੇ ਉਹਨਾਂ ਦਾ ਬਹੁਤ ਧੰਨਵਾਦ ਆ ਜੀ ਹੁਣ ਕਿਹੜੇ ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਰਹਿ ਗਏ ਜੀ ਸਾਡੇ ਜਿਵੇਂ ਅੰਡਰ ਬ੍ਰਿਜ ਆ ਜੀ ਅੰਡਰ ਬ੍ਰਿਜ ਨੂੰ ਵੀ ਕਹੇ ਗਏ ਨੇ ਜੀ ਵੀ ਅੰਡਰ ਬ੍ਰਿਜ ਸਾਡਾ ਜਲਦੀ ਤੋਂ ਜਲਦੀ ਕੰਪਲੀਟ ਹੋ ਜਾਊਗਾ ਤੇ ਜਿਹੜਾ ਸਾਡਾ ਲਿੰਕ ਰੋਡ ਆ ਇਹ ਡਬਲ ਹੋ ਜਾਏਗਾ ਜੀ ਜਿਵੇਂ ਸਾਡੇ ਪੰਨੇ ਵੱਧ ਤੋਂ ਵੱਧ ਵੋਟਾਂ ਪਾਈਆਂ ਦੀਆਂ ਸਾਨੂੰ ਉਹਦਾ ਬਹੁਤ ਬੈਨੀਫਿਟ ਮਿਲ ਰਿਹਾ ਜੀ ਭਾਈ ਗੁਰਜੀ ਖਾਲਸਾ ਵਾਗੇ ਜੀ ਫਤਿਹ ਜੀ ਉਹ ਤੋਂ ਪਹਿਲਾਂ ਸੀ ਧੰਨਵਾਦ ਕਰਦੇ ਆ ਸਾਡੇ ਨੱਬਦੇ ਐਮਐਲਏ ਗੁਰ ਸਾਡੇ ਦੇ ਤੇ ਪਹੁੰਚਣ ਦੇ ਅਜੁੱਧ ਘਾਟਨ ਕਰਨ ਆਏ ਸੀਗੇ ਸਾਡੇ ਜੋ ਪਲੇਅ ਗਰਾਉਂਡ ਹੈ ਜੀ ਸਾਡਾ ਸਟੇਡੀਅਮ ਆ ਉਹਦੇ ਲਈ 24 ਲੱਖ ਦੀ ਗ੍ਰਾਂਟ ਉਹਨੇ ਭੇਜੀ ਆ ਤੇ ਉਹ ਜਲਦੀ ਸਾਨੂੰ ਸਵਾਸੰਦੇ ਗਿਆਨੀ ਵੀ ਜਲਦੀ ਉਹ ਕੰਮ ਪੂਰਾ ਹੋ ਜਾਊਗਾ ਤੇ ਜਲਦੀ ਇੱਥੇ ਬੱਚੇ ਖੇਡਾ ਕਰਨਗੇ ਜੀ ਤੇ ਆਪਣੇ ਨਸ਼ੇ ਤੋਂ ਦੂਰ ਰਹਿਣਗੇ ਪਹਿਲਾਂ ਸਟੇਡੀਅਮ ਹੈ ਨਹੀਂ ਸੀ ਕੋਈ ਮਤਲਬ ਸਟੇਡੀਅਮ ਆਇੰਗਾ ਸੀ ਕਿ ਲੇਕਿਨ ਉਹ ਇੰਨੀ ਹਾਲਤ ਚ ਨਹੀਂ ਸੀਗੀ ਜੋ ਸਹੂਲਤਾਂ ਨੂੰ ਮਿਲਣੀ ਚਾਹੀਦੀ ਨੇ ਉਹ ਸਹੂਲਤਾਂ ਹੁਣ ਸਾਨੂੰ ਦੇਣਗੇ ਹੀ ਉਹ ਨੂੰ ਆਪਣੀ ਦੱਸ ਕੇ ਗਿਆ ਨਹੀਂ ਤੇ ਜੋ ਪ੍ਰਪੋਜ਼ਲ ਬਣਾਇਆ ਜਲਦੀ ਜਲਦੀ ਤਿਆਰ ਹੋ ਜਾਊਗਾ ਇਸ ਤੋਂ ਇਲਾਵਾ ਹੋਰ ਕੀ ਕੁਝ ਕਰਨ ਦਾ ਵਾਅਦਾ ਇਸ ਤੋਂ ਇਲਾਵਾ ਜਿਵੇਂ ਉਹਨਾਂ ਨੇ ਪਿੰਡ ਦੇ ਬੰਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਨੇ ਆਪਣੀਆਂ ਮੁਸੀਬਤਾਂ ਦੱਸੀਆਂ ਉਹਨਾਂ ਨੇ ਕਈ ਬੰਦੇ ਨੇ ਦੱਸਿਆ ਜਿਵੇਂ بڑا ਰੋਡ ਆ ਜੀ ਡਬਲ ਲਿੰਕ ਰੋਡ ਆ ਇਹ ਡਬਲ ਕਰਨ ਦੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਜੀ ਦੂਜਾ ਉਹਨਾਂ ਨੇ ਸਾਡੇ ਪਿੰਡ ਦੇ ਅੰਡਰ ਬ੍ਰਿਜ ਆਈ ਲੈਂਡ ਦਾ ਕਾਫੀ ਪ੍ਰੋਬਲਮ ਆਉਂਦੀ ਹੈ ਪਿੰਡਾਂ ਤੇ ਉਹਨਾਂ ਦਾ ਵੀ ਦੱਸਿਆ ਉਹਨਾਂ ਨੇ ਵੀ ਅਸੀਂ ਜਲਦੋ ਜਲਦੀ ਕਾਰਵਾਈ ਕਰਵਾਵਾਂਗੇ ਤੇ ਕਟਿਊਬਲ ਬਾਰੇ ਦੱਸਿਆ ਹੀ ਉਹਨਾਂ ਨੇ ਇੱਕ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਕ ਬੱਟਰ ਟੈਂਕਰ ਦੇਣ ਦੀ ਸਲਾਹ ਦਿੱਤੀ ਹੀ ਉਹਨਾਂ ਨੇ ਕਿਹਾ ਜੀ ਤੇ ਜਿਵੇਂ ਵੀ ਕਈ ਵਾਰੀ ਹਾੜੀ ਸਿਸਮੇ ਅੱਗ ਲੱਗ ਜਾਂਦੀ ਹੈ ਉਹਨੂੰ ਬੁਝਾਉਣ ਦੇ ਲਈ ਤੇ ਹੋਰ ਕਿਸੇ ਗਰੀਬ ਨੂੰ ਟੈਂਕਰ ਦੀ ਪਾਣੀ ਦੀ ਲੋੜ ਹੁੰਦੀ ਹੈ ਜੀ ਉਹਦੇ ਲਈ ਜ਼ਰੂਰਤਵੰਦ ਲਈ ਜ਼ਰੂਰ ਦਿੱਤਾ ਜਾਵਗਾ ਹੀ